ਭੰਮਾ ਮੱਲ ਸੇਠ ਕਹਿਣ ਲੱਗਿਆ ਨਾ ਮਿੱਤਰੋ, ਬਈ ਜਦੋਂ ਹੁਣ ਲੜਕੀ ਨੇ ਭਰ ਕੇ ਜਹਾਜ਼, ਸਮੁੰਦਰੀ ਬੇੜਾ, ਉਸੇ ਹੋਟਲ ਤੇ ਜਾ ਲਾਇਆ ਜਿਹੜਾ ਚਿੱਠੀ ਤੇ ਲਿਖ ਕੇ ਤੋਰਿਆ। ਹੋਸਟਲ ਵਾਲੇ ਨੇ ਜਾ ਕੇ ਸੰਗਲ ਲਾ ਲਿਆ। ਲਾ ਕੇ ਸੰਗਲ ਉਤਰ ਕੇ ਜਹਾਜ਼ ਚੋਂ ਸ਼ਾਹੂਕਾਰ ਬਣੀ ਹੋਈ ਲੜਕੀ ਸਮੁੰਦਰੀ ਜਹਾਜ਼ ਚੋਂ ਉਤਰ ਕੇ ਨਾ ਹੋਟਲ ਜਾ ਵੜੀ। ਵੜ ਕੇ ਹੋਟਲ ਵਾਲੇ ਨੂੰ ਆਰਡਰ ਕੀਤਾ ਵੀ ਅੱਧਾ ਕਿਲੋ ਗਲਾਸ ਦੁੱਧ ਆਵੇ ਜੀ ਮੈਨੂੰ, ਗਰਮ ਕਰਕੇ, ਪੱਤੀ ਪਾ ਕੇ, ਲੌਂਗ ਇਲਾਇਚੀਆਂ ਪਾ ਕੇ, ਤਿਆਰ ਕਰਕੇ ਵਧੀਆ ਦੁੱਧ ਬਣਾਓ ਸਪੈਸ਼ਲਿਸਟ। ਇਸੇ ਤਰ੍ਹਾਂ ਹੀ ਹੋਇਆ, ਇੱਕ ਹੋਟਲ ਵਾਲੇ ਨੇ ਬਹੁਤ ਸੋਹਣਾ ਸੁੰਦਰ ਗਲਾਸ ਮਹਿੰਗਾ, ਉਹਦੇ ਵਿੱਚ ਪਾ ਕੇ ਦੁੱਧ ਜਾ ਕੇ ਟੇਬਲ ਤੇ ਰੱਖਤਾ। ਟੇਬਲ ਤੇ ਹੁਣ ਗਲਾਸ ਪਿਆ।
ਅੱਛਾ।
ਪਏ ਗਲਾਸ ਨੂੰ ਜਦੋਂ ਦੁੱਧ ਮਾੜਾ ਜਿਹਾ ਪੀਣ ਦੇ ਲਾਇਕ ਹੋ ਗਿਆ, ਉਹ ਸੇਠ ਨੇ ਕੀ ਕੀਤਾ, ਬਣਿਆ ਹੋਇਆ ਸੇਠ ਸੀ ਤੇ ਲੜਕੀ ਆਪਦੇ ਪਤੀ ਦੀ ਭਾਲ ਵਿੱਚ ਗਈ ਸੀ। ਉਹਨੇ ਚਾਰ ਪੰਜ ਘੁੱਟਾਂ ਭਰ ਕੇ ਡਬਲ ਜੀਆਂ ਗਲਾਸ ਦੁੱਧ ਅੰਦਰ ਵਗ ਗਿਆ, ਅੱਧਾ ਕਿਲੋ ਗਲਾਸ ਉੱਥੇ ਹੀ ਰੱਖਤਾ, ਆਪ ਆਸ਼ਰਮ 'ਚ ਹੋ ਗਈ, ਕਿਉਂਕਿ ਰੋਟੀ ਪਾਣੀ ਭੋਜਨ ਪਹਿਲਾਂ ਛਕ ਲਿਆ, ਦੁੱਧ ਬਾਅਦ 'ਚ ਪੀਤਾ। ਪੀ ਕੇ ਦੁੱਧ ਆਸ਼ਰਮ 'ਚ ਹੋ ਕੇ ਲੜਕੀ ਆਪਦਾ ਗਲਾਸ ਆਪਾਂ ਰੱਖਦੇ ਹਾਂ ਸਾਰੇ ਵੀ ਹੋਟਲਾਂ ਦੇ ਮਾਲਕਾਂ ਦੇ ਜਦੋਂ ਅੰਦਰ ਹੀ ਪਏ ਆਪਾਂ ਕਮਰੇ 'ਚ। ਹੁਣ ਬਿੱਲੀ ਸੀ ਸਿਖਾਈ ਹੋਈ, ਬਿੱਲੀ ਨੇ ਚੱਕ ਕੇ ਗਲਾਸ ਉਸ ਤਰ੍ਹਾਂ ਹੀ ਬੇੜੇ ਵਿੱਚ ਜਾ ਲੁਕੋਇਆ। ਲੁਕੋ ਕੇ ਤੇ ਵਾਪਸ ਮੁੜੀ। ਹੁਣ ਕੁੱਤਾ ਭੜਾਇਆ ਹੋਇਆ ਰਸਤੇ 'ਚ ਬੈਠਾ ਬਾਰੀ 'ਚ, ਫੜ ਕੇ ਕੁੱਤੇ ਨੇ ਬਿੱਲੀ ਦਾ ਗਲ ਦੱਬ ਕੇ ਚੱਬ ਕੇ ਧੌਣ ਉਹਦਾ ਸਿੱਟਤੀ ਨਾ ਬੇੜੇ 'ਚ, ਆਪਣਾ ਸਮੁੰਦਰ 'ਚ। ਆਪ ਬੇੜੇ 'ਚੋਂ ਚੱਕ ਕੇ ਗਲਾਸ ਹੋਟਲ 'ਚ ਜਾ ਲੁਕੋਇਆ ਕੁੱਤੇ ਨੇ, ਜਹਾਜ਼ ਨੂੰ ਆਬਾਦ ਕਰਾਉਣ ਵਾਸਤੇ। ਹੁਣ ਪੜ੍ਹੀ ਲਿਖੀ ਲੜਕੀ ਸੀ ਉਹ, ਬਣਿਆ ਹੋਇਆ ਸੀ ਸ਼ਾਹੂਕਾਰ। ਜਦ ਸੁਬਹ ਉੱਠੀ, ਜਾਗੀ, ਦਾਤਣ ਕੁਰਲਾ ਕਰਿਆ, ਉਦੋਂ ਬਾਅਦ ਉਹਨੂੰ ਬਿੱਲ ਆ ਗਿਆ, ਲਓ ਜੀ ਸ਼ਾਹੂਕਾਰ ਜੀ, ਆਹ ਤੁਹਾਡਾ ਰਾਤ ਵਾਲਾ ਬਿੱਲ ਹੈ, ਨਾਲੇ ਗਲਾਸ ਦਿਓ ਕਿੱਥੇ ਹੈ? ਉਹ ਇਹ ਸੇਠ ਬਣਿਆ ਹੋਇਆ ਸੀ ਲੜਕੀ, ਉਹ ਕਹਿੰਦੀ ਵੀ ਗਲਾਸ ਤਾਂ ਤੁਹਾਡਾ ਮੈਂ ਇੱਥੇ ਹੀ ਰੱਖਿਆ। ਉਹ ਕਹਿੰਦੇ, ਨਾ ਜੀ, ਇਹ ਗੱਲ ਨਹੀਂ ਬਣਦੀ, ਤੁਹਾਨੂੰ ਗਲਾਸ ਲੁਕਾਉਣ ਵਾਸਤੇ ਨਹੀਂ ਦਿੱਤਾ, ਦੁੱਧ ਪੀਣ ਵਾਸਤੇ ਦਿੱਤਾ। ਜਦ ਹੁਣ ਗਲਾਸ ਲੁਕੋ ਕੇ ਸਮਾਰ ਕੇ ਕੁੱਤਾ ਵਾਪਸ ਚਲਿਆ ਗਿਆ, ਟਾਈਮ ਲੰਘਿਆ। ਜਦ ਟਾਈਮ ਲੰਘਿਆ, ਲੱਗ ਗਿਆ ਹਿਸਾਬ ਕਿਤਾਬ ਹੋਣ। ਉਹ ਲੜਕੀ ਕਹਿੰਦੀ ਗਲਾਸ ਤਾਂ ਇੱਥੇ ਹੀ ਹੈ, ਪਰ ਕਾਰਨ ਇਹਦੀ ਹੋਟਲ ਵਾਲੇ ਕਹਿੰਦੇ ਵੀ ਜੇ ਤਾਂ ਦੇਖ ਤੇਰੇ ਜਹਾਜ਼ ਚੋਂ ਨਿਕਲਿਆ ਗਲਾਸ ਬੇੜੇ ਚੋਂ ਤਾਂ ਤਾਂ ਜਹਾਜ਼ ਸਾਡਾ, ਜੇ ਨਿਕਲਿਆ ਸਾਡੇ ਹੋਟਲ ਚੋਂ ਗਲਾਸ ਤਾਂ ਹੋਟਲ ਨਾਲੇ ਆ ਜਹਾਜ਼ ਤੇਰਾ, ਦੋਨੇ। ਹੁਣ ਪਿਆਰੇ ਦਿਨ ਚੜ੍ਹੇ, ਸ਼ਰਤਾਂ ਗਈਆਂ ਲੱਗ, ਲਿਖ ਲਿਖਿਓ ਗਿਆ ਹੋ, ਕਲਮ ਦਵਾਤ ਮੰਗਾ ਕੇ ਇਹਦੀ ਤਿਆਰੀ ਹੋ ਗਈ ਸਭ ਕਾਸੇ ਦੀ। ਲੱਗੇ ਭਾਲਣ, ਬੇੜੇ ਚੋਂ ਗਲਾਸ ਨਹੀਂ ਲੱਭਿਆ ਕਿਤੋਂ। ਦੂਆ ਬੇੜਾ ਫਰੋਲਿਆ, ਉਹ ਚੋਂ ਵੀ ਨਹੀਂ ਲੱਭਿਆ। ਜਦ ਆ ਕੇ ਹੋਟਲ ਨੂੰ ਲੱਗੇ ਭਾਲ ਕਰਨ, ਹੋਟਲ ਚੋਂ ਗਲਾਸ ਲੱਭ ਗਿਆ। ਲੱਭਿਆ ਹੋਇਆ ਦੋਏ ਜਹਾਜ਼ ਕਰਾ ਕੇ ਆਬਾਦ ਲੜਕੀ ਨੇ ਕੀ ਕਰਿਆ? ਸੇਠਾਂ ਵਾਲਾ ਪਹਿਰਾਵਾ, ਆਪਣੀ ਜਿਹੜੀ ਜਿਣਸ ਲੈ ਕੇ ਗਿਆ ਸੀ ਵਪਾਰ ਕਰਨ ਵਾਸਤੇ, ਉਹਨੂੰ ਵੇਚ ਵੱਟ ਕੇ ਕੁਛ ਤਾਂ ਪੈਸੇ ਪਾ ਤੇ ਆਪਣੇ ਟੈਚੀ ਕੇਸ 'ਚ, ਕੁਛ ਰੱਖ ਤੇ ਬੇੜੇ 'ਚ। ਪੈਸੇ ਟੁੱਕ ਦੀ ਸੰਭਾਲ ਕਰਕੇ ਉੱਥੇ ਜਾ ਪਹੁੰਚੀ ਜਿੱਥੇ ਉਹਦੇ ਘਰ ਵਾਲਾ ਕੌੜੀਆ ਮੱਲ ਬਣ ਕੇ ਜਹਾਜ਼ਾਂ ਵਿੱਚ ਤੇਲ ਪਾ ਰਿਹਾ ਸੀ। ਜਦ ਦੇਖਿਆ, ਆਹਾ ਹਾ ਹਾ, ਨਾ ਮੂੰਹ ਤੇ ਆਬੀ, ਨਾ ਲੈਣਾ ਨਾ ਦੇਣਾ। ਜਦੋਂ ਬੰਦਾ ਚਾਲੋਂ ਉੱਕ ਜੇ ਨਾ, ਫਿਰ ਇਹੀ ਹਾਲ ਹੁੰਦਾ ਹੈ। ਉਹਨੂੰ ਕਹਿੰਦੀ ਵੀ ਗੱਲ ਸੁਣ, ਸੇਠ ਬਣੀ ਹੋਈ ਸੀ ਲੜਕੀ, ਜਹਾਜ਼ ਦੇ ਮਾਲਕ ਨੂੰ ਕਹਿੰਦੀ ਜੀ ਆਹ ਬੰਦਾ ਚਾਹੀਦਾ ਮੈਨੂੰ। ਉਹ ਕਹਿੰਦੇ ਜੀ ਲੈ ਜਾਓ। ਕਹਿੰਦੇ ਜੀ ਇਹਦਾ ਕੋਈ ਦੇਣਾ ਲੈਣਾ ਹਿਸਾਬ ਕਿਤਾਬ? ਉਹ ਕਹਿੰਦੇ ਕੋਈ ਹਿਸਾਬ ਕਿਤਾਬ ਨਹੀਂ ਜੀ, ਅਸੀਂ ਨਾ ਤਾਂ ਦੇਣਾ ਕੁਛ ਨਾ ਲੈਣਾ, ਇਹਨੂੰ ਬੰਦੇ ਨੂੰ ਲੈ ਜਾਓ। ਹਾਂ, ਲੈ ਕੇ ਰੂਮ ਕਿਰਾਏ ਤੇ ਉਹਦਾ ਇਸ਼ਨਾਨ ਪਾਣੀ ਕਰਵਾਇਆ। ਸੋਚਦਾ ਕੌੜੀਆ ਮੱਲ ਵੀ ਬੜਾ ਕੋਈ ਬੰਦਾ ਵਧੀਆ ਹੈ ਯਾਰ, ਆਪਣਾ ਬੜਾ ਖਹਿੜਾ ਛੁਡਾਇਆ। ਉਹਦੇ ਜਿਹੜੇ ਤਿੰਨੇ ਕੱਪੜੇ ਪਾਏ ਹੋਏ ਸੀ, ਪੈਂਟ, ਸ਼ਰਟ, ਇੱਕ ਪਿੱਤਲ ਦੀ ਕੌਡੀ, ਇੱਕ ਉੱਤੇ ਸਿਰ ਤੇ ਪਟਕਾ ਜਿਹਾ ਬੰਨ੍ਹਿਆ ਸੀ ਛੋਟਾ ਜਿਹਾ, ਤਿੰਨੇ ਚਾਰੇ ਆਈਟਮਾਂ ਫੜ ਲਈਆਂ ਉਹਤੋਂ, ਕਬਜ਼ੇ 'ਚ ਕਰਕੇ ਉਹ ਟੈਚੀ ਕੇਸ 'ਚ ਪਾ ਲਈਆਂ, ਤਿਆਰ ਬਰ ਤਿਆਰ ਕਰ ਲਿਆ ਸਭ ਕੁਛ। ਹੁਣ ਆਪਦੇ ਘਰ ਵਾਲੇ ਨੂੰ ਤਾਂ ਉਹਨੇ ਬਿਠਾ ਤਾ ਬੇੜੇ 'ਚ, ਆਪ ਕੀ ਕਰਿਆ ਮਾਂ ਦੇ ਪੁੱਤ ਨੇ? ਸ਼ਾਹੂਕਾਰ ਦੀ ਜਿਹੜੀ ਲ- ਲੜਕੀ ਸੀ ਸੇਠ ਬਣੀ ਹੋਈ, ਜਿਹਨੇ ਆਪਦੇ ਘਰ ਵਾਲਾ ਆਬਾਦ ਕਰਾਇਆ, ਉਹ ਸ- ਆਪਣਾ ਹਵਾਈ ਜਿਹੜਾ ਉੱਡਣ ਖਟੋਲੇ ਕਹਿੰਦੇ ਹੁੰਦੇ ਨਾ ਪਹਿਲਾਂ, ਉਹ ਆਪ ਉੱਡਣ ਖਟੋਲੇ ਚੜ੍ਹ ਗਈ, ਆਪਦੇ ਪਤੀ ਤੋਂ ਮਹੀਨਾ ਪਹਿਲਾਂ ਆਪਣੇ ਘਰ ਆ ਗਈ, ਸਣੇ ਕੁੱਤਾ ਲੈ ਕੇ। ਆਪਦੇ ਘਰ ਆ ਕੇ ਤਿਆਰ ਬਰ ਤਿਆਰ ਹੋ ਗਈ, ਰਹਿਣ ਲੱਗ ਗਈ। ਐਨੇ ਨੂੰ ਵਿਚਾਰਾ ਕੌੜੀਆ ਮੱਲ ਵੀ ਆ ਗਿਆ। ਰੋਜ਼ ਸੋਚੇ ਵੀ ਆਪਣੇ ਤਾਂ ਛਿੱਤਰ ਬਹੁਤ ਹੋ ਗਏ ਘਰ ਵਾਲੀ ਦੇ, ਹੁਣ ਲਾਵਾਂਗੇ। ਉਸੇ ਛਿੱਤਰਾਂ 'ਚ ਨਿਗਾਹ, ਐ ਨਹੀਂ ਪਤਾ ਵੀ ਕੀ ਬਣੀ ਜਾਂਦਾ, ਨਿਗਾਹ ਸਾਰੀ ਖੌਂਸਲੇ ਲਾਉਣ 'ਚ।
ਹੁਣ ਜਦ ਘਰ ਆਇਆ, ਫਟਾਫਟ ਜਾ ਕੇ ਆਪਣੇ ਘਰ ਵਾਲੀ ਦੇ ਮਹਿਲਾਂ ਚੜ੍ਹਿਆ। ਜਾ ਕੇ ਕਹਿੰਦਾ ਵੀ ਭਾਗਮਾਨੇ, ਹੁਣ ਤਾਂ ਛਿੱਤਰ ਬਹੁਤ ਹੋ ਗਿਆ, ਹਾ ਨੋਟ ਮੈਂ ਬੜੇ ਕਮਾ ਲਿਆ, ਗੱਲ ਬਣ ਗਈ। ਜਹਾਜ਼ ਵੀ ਦੋਨੇ ਆਪਣੇ ਘਰੇ ਆ ਗਏ। ਇੱਕ ਮੈਂ ਜਿੱਤ ਲਿਆ, ਮਾਰਨ ਲੱਗ ਗਿਆ ਪੰਪ। ਹੁਣ ਉਹਨੂੰ ਸਾਰਾ ਪਤਾ ਹੀ ਸੀ ਪੰਪਾਂ ਦਾ। ਉਹ ਕਹਿੰਦੀ, ਬਾਬੂ ਜੀ ਗੱਲ ਸੁਣੋ। ਉਹ ਕਹਿੰਦਾ, ਹਾਂਜੀ। ਕਹਿੰਦੀ, ਛਿੱਤਰ ਹੋ ਗਏ ਇੰਨੇ, ਲਾਉਂਗੇ ਵੀ ਤੁਸੀਂ ਮੇਰੇ ਜ਼ਰੂਰ, ਪਰ ਇੱਕ ਬੇਨਤੀ ਹੈ ਮੇਰੀ ਵੀ ਸਾਰੇ ਸ਼ਹਿਰ ਦਾ ਇਕੱਠ ਕਰ ਲਓ। ਭੰਮਾ ਮੱਲ ਸੇਠ ਕਹਿਣ ਲੱਗਿਆ, ਪੜ੍ਹੀ ਲਿਖੀ ਲੜਕੀ ਨੇ ਇਕੱਠ ਕਰਾ ਲਿਆ ਸ਼ਹਿਰ ਦਾ, ਬਈ ਇਕੱਠ ਦੇ ਵਿਚਾਲੇ ਬਿਠਾ ਕੇ ਫੇਰ ਮੇਰੇ ਛਿੱਤਰ ਲਾਈਂ। ਅਗਲੀ ਗੱਲ, ਹੁਣ ਛਿੱਤਰ ਲਾਉਣ ਦਾ ਟਾਈਮ ਆ ਗਿਆ, ਬਾਰਾਂ ਵਜੇ ਦਾ ਟਾਈਮ ਦੇਤਾ, ਢੋਲ ਵਾਲਿਆਂ ਨੇ ਢੋਲ ਵਜਾ ਤੇ ਇਕੱਠ ਹੋ ਗਿਆ ਸ਼ਹਿਰ ਦਾ ਚੌਂਕ 'ਚ। ਭੰਮਾ ਮੱਲ ਸੇਠ ਕਹਿਣ ਲੱਗਿਆ, ਹੁਣ ਲੜਕੀ ਤਾਂ ਟੈਚੀ ਕੇਸ ਲੈ ਕੇ ਆ ਗਈ ਕੱਪੜਿਆਂ ਵਾਲਾ, ਕੌੜੀਏ ਮੱਲ ਵਾਲਾ, ਤੇ ਸ਼ਾਹੂਕਾਰ ਆਏ ਬਾਬੂ ਜੀ ਬਣ ਕੇ ਕੋਟ ਪੈਂਟ ਪਾ ਕੇ, ਰਕਾਬੀ ਪਾ ਕੇ, ਚੰਗੀ ਉੱਚੀ ਅੱਡੀ ਵਾਲੀ, ਵੀ ਘਰ ਵਾਲੀ ਨੂੰ ਕੁੱਟਾਂਗੇ ਆਪਾਂ ਆਰਾਮ ਨਾਲ। ਉਹ ਵੀ ਆ ਗਿਆ ਟੈਚੀ ਆਪਣਾ ਰਕਾਬੀ ਪਾ ਕੇ, ਟੋਪੀ ਲੈ ਕੇ। ਦੁਨੀਆ ਤਾਂ ਕਹਿੰਦਾ ਖੜ੍ਹੀ ਆ ਆਲੇ ਦੁਆਲੇ, ਭੰਮਾ ਮੱਲ ਸੇਠ ਕਹਿਣ ਲੱਗਿਆ। ਹੁਣ ਉਧਰ ਸੇਠ ਨੇ ਮਾਰਨ ਵਾਸਤੇ ਛਿੱਤਰ ਆਪਦੇ ਘਰ ਵਾਲੀ ਦੇ ਐਂ ਪੈਰ ਚੋਂ ਕੱਢ ਕੇ ਰਕਾਬੀ ਐਂ ਘੂਰ ਲਈ। ਜਦ ਰਕਾਬੀ ਘੂਰੀ, ਲਾਣੇਦਾਰਨੀ ਨੇ ਟੈਚੀ ਕੇਸ ਖੋਲ੍ਹਤਾ। ਜਦ ਪਿੱਤਲ ਦੀ ਕੌਡੀ ਦਿਸੀ, ਵਰਦੀ ਉਹੀ ਤੇਲ ਪੰਪ ਵਾਲੀ, ਬਾਂਹ ਉੱਥੇ ਹੀ ਖੜ੍ਹ ਗਈ, ਬ੍ਰੇਕ ਲੱਗ ਗਈ। ਨਾ ਤਾਂ ਹੁਣ ਉਹ ਘਰ ਵਾਲੀ ਦੇ ਮਾਰਨ ਜੋਗਾ ਵੀ ਆਹ ਕੌਡੀ ਤੇ ਸ਼ਰਟ ਪੈਂਟ ਕਿੱਥੋਂ ਆ ਗਈ ਇਹ? ਜੇ ਤਾਂ ਹੁਣ ਉਹ ਕਹਿੰਦਾ ਪੈਰ 'ਚ ਪਾਉਂਦਾ ਰਕਾਬੀ ਦਾ, ਲੋਕ ਕਹਿੰਦੇ ਵੀ ਦੇਖੀਂ ਕੰਜਰ ਨੇ ਇੱਕ ਨਹੀਂ ਮਾਰੀ, ਮਾਰੀ ਹੀ ਨਹੀਂ, ਕਰੀ ਨਹੀਂ ਕੁਛ, ਨਾਲੇ ਭਣੋ ਲਿਆਂਦੀ, ਨਾਲੇ ਮਾਰਿਆ ਕੁਛ। ਕਹਿੰਦਾ ਜੇ ਮਾਰਦਾ ਫਿਰ ਛਡਾ ਕੇ ਉਹੀ ਲਿਆਈ ਹੈ। ਬਾਹਰਲਾ ਮੁਲਕ ਦਿਸਣ ਲੱਗ ਗਿਆ ਉੱਥੇ ਬੈਠੇ ਨੂੰ, ਨਾ ਪੈਰ 'ਚ ਪਾਉਣ ਜੋਗਾ ਰਕਾਬੀ, ਨਾ ਉਹ ਮਾਰਨ ਜੋਗਾ। ਭੰਮਾ ਮੱਲ ਸੇਠ ਨੇ ਉਹਦੀ ਸ਼ੰਕਾ ਨਿਵਰਤ ਕਰਤੀ। ਇੱਥੋਂ ਤੱਕ ਮੇਰੀਆਂ ਗੱਲਾਂ ਸੀ। ਇਸ ਕਹਾਣੀ ਚੋਂ ਸਿੱਖਿਆ ਇਹ ਹੈ ਵੀ ਜੇ ਤਾਂ ਲੜਕੀ ਫਸਟ ਹੈ, ਦਿਮਾਗੀ ਹੈ, ਤਾਂ ਤਾਂ ਉਹਦੇ ਮਗਰ ਲੱਗ ਕੇ ਦਿਨ ਕੱਢ ਲਓ। ਜੇ ਬੰਦਾ ਕਾਮਯਾਬ ਹੈ ਤਾਂ ਬੰਦੇ ਦੇ ਮਗਰ ਲੱਗ ਕੇ ਦਿਨ ਕੱਢੋ। ਇਹ ਨਹੀਂ ਹੁੰਦਾ ਵੀ ਇਹ ਜਨਾਨੀ ਹੈ ਫਲਾਣਾ, ਦਿਮਾਗ ਵਾਹਿਗੁਰੂ ਨੇ ਦੋਵਾਂ ਨੂੰ ਇੱਕੋ ਜਿਹਾ ਦਿੱਤਾ ਹੈ। ਨਾ ਮਰਦਾਂ 'ਚ ਕਮੀ ਹੈ, ਨਾ ਔਰਤਾਂ 'ਚ ਕਮੀ ਹੈ। ਇੰਨੀਆਂ ਗੱਲਾਂ ਕਰਦੇ ਹੋਏ ਅਸੀਂ ਖਿਮਾ ਦੇ ਜਾਚਕ ਹਾਂ। ਕਦੇ ਫੇਰ ਤੁਹਾਡੀ ਸੇਵਾ ਕਰਾਂਗੇ।